ਦੂਰੀਆਂ ਪੁਆ ਗਈਆਂ ਦੂਰੀਆਂ, ਔਖੀ ਸੌਖੀ ਦਿਲ ਕਰ ਗਿਆ ਏ ਸਬੂਰੀਆਂ। ਆਗੇ ਚੜ੍ਹ ਕੇ ਫਲੈਟ ਹੈ ਵਿਦੇਸ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਉਹ ਲੋਕਾਂ ਭਾਣੇ ਬੜੇ ਅਸੀਂ ਡਾਲਰ ਕਮਾਉਂਦੇ ਆਂ, ਜਾਣੇ ਕੌਣ ਦੁੱਖ ਕਿਵੇਂ ਵਕਤ ਵਤਾਉਂਦੇ ਆਂ। ਕੌਣ ਜਾਣੇ ਲੱਗੇ ਦਿਲ ਤੇ ਜੋ ਠੇਸ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਥੱਕ ਹਾਰ ਕੰਮ ਤੋਂ ਹੈ ਘਰ ਜਦੋਂ ਆਈਦਾ, ਕਈ ਵਾਰ ਯਾਰੋ ਭੁੱਖੇ ਪੇਟ ਸੋ ਜਾਈਦਾ। ਥੱਕ ਹਾਰ ਕੰਮ ਤੋਂ ਹੈ ਘਰ ਜਦੋਂ ਆਈਦਾ, ਕਈ ਵਾਰ ਯਾਰੋ ਭੁੱਖੇ ਪੇਟ ਸੋ ਜਾਈਦਾ। ਮਾੜੇ ਹੁੰਦੇ ਨੇ ਗਰੀਬੀ ਦੇ ਕਲੇਸ਼ ਸੱਜਣੋ, ਹੁੰਦੇ ਨੇ ਗਰੀਬੀ ਦੇ ਕਲੇਸ਼ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਭੈਣ ਤੇ ਭਰਾ ਚਾਚੇ ਤਾਏ ਯਾਦ ਆਉਂਦੇ ਨੇ, ਪੰਡਤਾਂ ਪ੍ਰੀਤ ਨੂੰ ਆਵਾਜ਼ਾਂ ਜਿਵੇਂ ਲਾਉਂਦੇ ਨੇ। ਹੋ ਭੈਣ ਤੇ ਭਰਾ ਚਾਚੇ ਤਾਏ ਯਾਦ ਆਉਂਦੇ ਨੇ, ਪੰਡਤਾਂ ਪ੍ਰੀਤ ਨੂੰ ਆਵਾਜ਼ਾਂ ਜਿਵੇਂ ਲਾਉਂਦੇ ਨੇ। ਚਿੱਤ ਕਰਦਾ ਏ ਲਵਾਂ ਜਾ ਕੇ ਵੇਖ ਸੱਜਣੋ, ਕਰਦਾ ਏ ਲਗ ਲਵਾਂ ਵੇਖ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਮਾਂ ਚੇਤੇ ਆਵੇ ਯਾਦ ਬਾਪੂ ਦੀ ਰੁਲਾਵੇ, ਕਦੇ ਚੇਤੇ ਆਉਂਦਾ ਮੈਨੂੰ ਮੇਰਾ ਦੇਸ ਸੱਜਣੋ। ਲੱਖਾਂ ਮਜਬੂਰੀਆਂ ਪੁਆ ਗਈਆਂ ਦੂਰੀਆਂ।